ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਗਿੱਲ ਦੇ ਵਿੱਚ, ਤੇ ਬਾਘੇ ਪੁਰਾਣੇ ਸ਼ਹਿਰ ਦਾ ਇਹ ਗਵੰਡੀ ਪਿੰਡ ਆ। ਗਿੱਲ ਪਿੰਡ ਦੇ ਵਿੱਚ ਆ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਪਹਿਲਾ ਪਿੰਡ ਗਿੱਲ ਆਉਂਦਾ ਵਾ। ਗਿੱਲ ਪਿੰਡ ਪਾਰ ਕਰਦੇ ਆ ਸਾਰੇ ਇੱਕ ਨਹਿਰ ਦੇ ਉੱਤੇ ਪੁਲਾ ਮਿਲਦਾ, ਉਹ ਨਹਿਰ ਦੇ ਨਾਲ ਹੀ ਤੁਸੀਂ ਮੁੜ ਜਾਣਾ ਮਿੱਤਰੋ, ਤੇ ਸਿੱਧਾ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਫਾਰਮ ਆ। ਜਿਸ ਘਰ ਦੇ ਵਿੱਚ ਮੌਜੂਦ ਆ ਜਾਨਵਰ ਬਾਈ ਹੁਣਾਂ ਦੇ ਕੋਲ ਚੰਗੀ ਗਿਣਤੀ ਦੇ ਵਿੱਚ ਰੱਖੇ ਹੋਏ ਆ। ਦੁੱਧ ਦਾ ਕੰਮ ਆ, ਸ਼ੌਂਕ ਦਾ ਕੰਮ ਆ। ਉਸ ਸ਼ੌਂਕ ਦੇ ਵਿੱਚੋਂ ਹੀ ਇੱਕ ਆਪਣੀਆਂ ਮਜਬੂਰੀਆਂ ਨੂੰ ਪੱਖ ਨੂੰ ਦੇਖਦੇ ਹੋਏ ਮੈਂ ਵੇਚਣੀ ਲਾਈ ਆ। ਬਾਈ ਹੁਣਿਆਂ ਨੇ ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦੇ ਥੱਲੇ ਦੁੱਧ ਆ, ਕੀ ਡਿਟੇਲ ਆ, ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ ਸਰ, ਬਹੁਤ ਵਧੀਆ ਵੀਰੇ ਸਰ, ਬਹੁਤ ਵਧੀਆ ਭਰਾ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾ ਆਪਣਾ ਮੇਰਾ ਬਿੰਦਰਾ ਵੀਰੇ, ਤੇ ਫੋਨ ਨੰਬਰ ਇਕਾਨਵੇਂ ਇੱਕ ਉਨਾਹਠ ਬਾਰਾਂ ਨੌ ਸੱਤਰ ਵੀਰੇ।
ਜੀ। ਜੀ ਠੀਕ। ਅੱਛਾ, ਆਪਣੇ ਫਾਰਮ ਦਾ ਐਡਰੈਸ ਕਿੱਥੇ ਆ ਗਿਆ ਵੀਰੇ?
ਪਿੰਡ ਗਿੱਲ ਵੀਰੇ, ਜ਼ਿਲ੍ਹਾ ਮੋਗਾ, ਨੇੜੇ ਬਾਘਾ ਪੁਰਾਣਾ।
ਠੀਕ ਆ ਜੀ, ਤੇ ਬਾਹਰ ਖੇਤਾਂ ਦੇ ਵਿੱਚ ਲੋਕੇਸ਼ਨ ਹਨਾ, ਉਹਦਾ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲੋਗੇ।
ਹਾਂ ਵੀਰੇ, ਹਾਂ ਵੀਰੇ, ਹਾਂ।
ਠੀਕ ਹੈ ਵੀਰੇ। ਅੱਛਾ, ਮੈਂ ਜਿਹੜੀ ਵੇਚਣੀ ਆ ਵੀਰੇ, ਕਿੰਨਵਾਂ ਸੂਆ ਬਾਈ?
ਸੂਆ ਵੀਰੇ ਤੀਜਾ, ਕੋਈ ਚੌਥਾ ਮੰਨ ਲੈ ਬੇਸ਼ੱਕ।
ਠੀਕ ਆ, ਠੀਕ ਆ ਵੀਰੇ।
ਇਹ
ਤੇ ਵੀਰੇ ਕਿੰਨੇ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਮਹੀਨੇ ਦੀ ਸੂਈ ਆ ਵੀਰੇ ਲਗਭਗ।
ਠੀਕ ਆ।
ਹਾਂ, ਉੱਪਰ ਹੀ ਹੋਊਗੀ ਪੰਜ ਦਿਨ, ਸੱਤ ਘੱਟ ਨਹੀਂ ਹੋਣੀ ਵੀਰੇ।
ਤੇ ਦੁੱਧ ਕਿੰਨੇ ਤੇ? ਠੀਕ ਆ ਵੀਰੇ, ਦੁੱਧ ਕਿੰਨੇ ਤੇ ਚੱਲਦੀ ਆ?
ਦੁੱਧ ਵੀਰੇ ਤੇਰਾਂ ਤੋਂ ਚੌਦਾਂ ਲੀਟਰ ਤਿਆਰ ਆ, ਠੰਡਾ।
ਐਨ ਕੰਡੇ ਵਾਲਾ।
ਹਾਂ, ਚਵਾਈ ਵੀਰੇ ਇੱਕ ਨੰਬਰ ਆ, ਕੋਈ ਵੀ ਲੇਵੇ ਦੇ ਵਿੱਚ ਹੋਵੇ, ਕੋਈ ਥਣ ਦੇ ਵਿੱਚ ਹੋਵੇ, ਆਪਣੀ ਵਾਪਸ ਮੱਝ ਭੇਜ।
ਚਵਾਈ ਕਿਵੇਂ ਲੱਗੀ ਆ ਵੀਰੇ? ਜੀ ਠੀਕ ਆ ਬਾਈ। ਤੇ ਅੱਛਾ ਵੀਰੇ, ਬਣੀ ਬੁਣੀ ਕੋਈ ਟੀਕਾ ਲੈ ਲਿਆ ਇਹਨੇ ਹਜੇ ਕਿ ਨਹੀਂ?
ਨਹੀਂ ਵੀਰੇ,
ਠੀਕ ਆ ਵੀਰੇ। ਤੇ ਰੇਟ ਬਾਈ ਕੀ ਰੱਖਾਂਗੇ ਵੀਰੇ?
ਰੇਟ ਵੀਰੇ ਇਹਦਾ ਫਿਕਸ ਹੀ ਆ ਬਸ ਛਿਆਨਵੇਂ ਹਜ਼ਾਰ ਰੁਪਏ।
ਛਿਆਨਵੇਂ ਹਜ਼ਾਰ ਰੁਪਏ ਫਿਕਸ ਰੇਟ ਆ, ਵਿੱਚੋਂ ਮਾਣ ਤਾਣ ਕਰਦੇ ਆ ਥੋੜਾ ਬਹੁਤਾ।
ਹਾਂ ਹਾਂ ਵੀਰੇ, ਉਹ ਕਰਾਂਗੇ।
ਕੱਢੀ ਬਾਹਰੋਂ ਤੋਰੀ ਵੀਰੇ, ਬਣਾਇਆ ਖੋਲੀ ਭਰਾ। ਲੈ ਵੀ ਮਿੱਤਰੋ, ਛਿਆਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਸਿੰਗ ਤਾਂ ਨਹੀਂ ਹਿੱਲਦੇ ਹੋਣੇ ਹਨਾ ਬਾਈ?
ਨਹੀਂ, ਸਿੰਗ ਨਹੀਂ ਹਲਦੇ।
ਦੁੱਧ ਕਿੰਨਾ ਦੱਸਿਆ ਸੀਗਾ ਬਾਈ?
ਦੁੱਧ ਵੀਰੇ ਤੇਰਾਂ ਤੋਂ ਚੌਦਾਂ ਲੀਟਰ ਤਿਆਰ ਠੰਡਾ।
ਠੀਕ ਆ, ਤੇਰਾਂ ਤੋਂ ਚੌਦਾਂ ਲੀਟਰ ਦੁੱਧ ਠੰਡਾ ਐਨ ਕੰਡੇ ਵਾਲਾ ਤਿਆਰ ਆ। ਮੈਂ ਉਹਦੀ ਲੇਵੇ ਦੀ ਬਣਤਰ, ਮੈਂ ਉਹਦਾ ਬਾਡੀ ਸਟਰਕਚਰ, ਮੈਂ ਦੇ ਵਿੱਚ ਕੁਆਲਿਟੀ, ਉਹ ਤੁਹਾਨੂੰ ਆਪ ਵੀਡੀਓ ਦਿਖਾਉਂਦੀ ਹੋਣੀ ਆ ਮਿੱਤਰੋ। ਰੰਗਬਾਜ਼ ਦੇ ਵਿੱਚ ਇੱਕ ਆ ਮੈਂ ਪੂਛ ਜ਼ਰੂਰ ਅੱਧੀ ਕਾਲੀ ਤੇ ਅੱਧੀ ਚਿੱਟੀ ਜਿਹਨੂੰ ਆਪਾਂ ਕਹਿ ਦਿੰਦੇ ਆ। ਸਿੰਗ ਵੱਡੇ ਹੋਏ ਆ ਹਨਾ ਥੱਲੋਂ ਬਾਈ, ਬਾਲੇ ਲੰਮੇ ਹੋਣਗੇ।
ਹਾਂ ਵੀਰੇ, ਮਾੜੇ ਮਾੜੇ।
ਲਿਆਈ ਵੀਰੇ, ਮੋੜ ਦੇ ਭਰਾ, ਕੋਈ ਗੱਲ ਨਹੀਂ, ਲਿਆ।
ਹਾਂ,
ਠੀਕ ਆ ਬਾਈ। ਲੈ ਵੀ ਮਿੱਤਰੋ, ਜੇ ਤੁਸੀਂ ਘਰੇ ਰੱਖਣ ਨੂੰ ਲੈਣੀ ਆ ਮੈਂ ਤਾਂ, ਕਿਉਂਕਿ ਇਹੋ ਜਿਹੀ ਮੈਂ ਸੱਤਰ ਪਝੱਤਰ ਹਜ਼ਾਰ ਦੇ ਘਰਾਂ ਨੂੰ ਆਪਾਂ ਅੱਸੀ ਦੇ ਘਰਾਂ ਦੇ ਵਿੱਚ ਤੋਕੜ ਗੱਭਣ ਕਰਕੇ ਵੀ ਵੇਚ ਲੈਂਦੇ ਆ।
ਕੱਦ ਤੇ ਲੰਬਾਈ ਵੀਰੇ ਫੁੱਲ ਆ।
ਬਾਕੀ ਸਿਆਣਾ ਬੰਦਾ ਸਮਝ ਜਾਂਦਾ ਹੁੰਦਾ ਵੀ ਇਹ ਕੀ ਚੀਜ਼ ਬਣਨੀ ਆ, ਇਹਨੂੰ ਕਿੱਥੇ ਆ। ਤੇ ਜਿਹੜਾ ਮੇਰੇ ਵਰਗੇ ਨੇ ਪੱਠੇ ਨਹੀਂ ਪਾਉਣੇ, ਉਹਨੇ ਚੱਕ ਕੇ ਕਮੈਂਟ ਕਰ ਦੇਣਾ ਰੇਟ ਜ਼ਿਆਦਾ ਕਰਦਾ। ਪਰ ਜਦੋਂ ਬਾਈ ਤੜਕੇ ਉੱਠ ਕੇ ਪੰਜ ਵਜੇ ਉੱਠਣਾ ਪੈਂਦਾ ਨਾ, ਉਦੋਂ ਪਤਾ ਲੱਗਦਾ ਵੀ ਦੁੱਧ ਤਾਂ ਸੌ ਰੁਪਈਏ ਵੀ ਵੇਚੀਏ ਤਾਂ ਸਾਨੂੰ ਥੋੜ੍ਹਾ ਲੱਗਦਾ, ਉਦੋਂ ਸਵਾਦ ਵੱਖਰਾ ਆਉਂਦਾ ਵਾ। ਜੇ ਬਾਈ ਹੋਰ ਕੋਈ ਜਾਣਕਾਰੀ ਜਿਵੇਂ ਮੰਨ ਲਾ ਘਰੇ ਰੱਖਣ ਵਾਲਾ ਲੈ ਜਾਵੇ, ਯਾਦ ਕਰੂਗਾ ਫਿਰ।
ਹਾਂ ਵੀਰੇ, ਹਾਂ
ਠੀਕ ਆ ਬਾਈ। ਤੇ ਇਹ ਫਿਰ ਫਾਰਮ ਵੀਰੇ ਨਵਾਂ ਹੀ ਬਣਾਇਆ ਬਾਈ?
ਹਾਂ ਵੀਰੇ, ਆਪਾਂ ਹੁਣੇ ਕਰਿਆ ਇਹ।
ਠੀਕ ਆ।
ਹਾਂ,
ਅੱਛਾ, ਇੱਕ ਗੱਲ ਦੱਸੀ ਵੀਰੇ, ਜਿਹੜੀ ਤੂੰ ਉੱਤੇ ਛੱਤ ਪਾਈ ਆ, ਇਹ ਕਿੰਨੇ ਫੁੱਟ ਲੰਮੀ ਪਾਈ ਹੋਈ ਆ?
ਇਹ ਵੀਰੇ ਪੈਂਹਠ ਤੇ ਵੀਹ ਦੀ ਆ।
ਪੈਂਹਠ ਵੀਹ ਦੀ ਆ।
ਹਾਂ,
ਅੱਛਾ, ਕਿੰਨਾ ਖਰਚਾ ਆ ਗਿਆ ਸੀ ਵੀਰੇ ਤੇਰਾ ਇਹਦਾ?
ਇਹ ਵੀਰੇ ਤੈਨੂੰ ਡਿਟੇਲ 'ਚ ਹੀ ਦੱਸਾਂਗੇ ਸਰ ਵੀ ਅਗਲੀ ਵੀਡੀਓ ਦੇ ਵਿੱਚ, ਇੰਤਜ਼ਾਰ ਕਰਨ ਭਰਾ।
ਠੀਕ ਆ, ਇੱਕ ਦਿਨ ਕੱਲੀ ਵੀਡੀਓ ਬਣਾਵਾਂਗੇ।
ਹਾਂ
ਵੈਸੇ ਮੇਰੇ ਇੱਕ ਤੇਰੇ ਤੋਂ ਜਾਣਕਾਰੀ ਲੈ ਦਿੰਦਾ ਛੋਟੀ ਜਿਹੀ ਗੱਲ ਦੇ ਵਿੱਚ ਹੀ, ਮੇਰੇ ਹਿਸਾਬ ਦੇ ਨਾਲ ਤੇਰਾ ਮੈਂ ਜਿਹੜਾ ਸਿਸਟਮ ਵੇਖਿਆ ਨਾ, ਮੈਨੂੰ ਬਹੁਤ ਵਧੀਆ ਲੱਗਿਆ ਬਾਈ, ਕਿਉਂਕਿ ਹਰ ਬੰਦੇ ਦੇ ਦਿਮਾਗ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਹਾਂ ਹਾਂ ਹਾਂ
ਜ਼ਰੂਰੀ ਨਹੀਂ ਆਪਾਂ ਵੱਡੇ ਵੱਡੇ ਸ਼ੈੱਡ ਪਾ ਕੇ ਕਮਾਈ ਕਰ ਸਕਦੇ ਹਾਂ, ਕਮਾਈ ਤਾਂ ਭਾਵੇਂ ਕਮਰੇ ਦੇ ਬਿੱਡਾਂ ਦੇ ਨਾਲ ਬੰਨ੍ਹ ਕੇ ਵੀ ਕਰ ਸਕਦੇ ਜੇ ਆਪਾਂ ਦਾ ਇਰਾਦਾ ਹੋਵੇ ਤੇ।
ਹਾਂ, ਬਜਟ ਬਹੁਤ ਘੱਟ ਵੀਰੇ, ਦੱਸਾਂਗੇ ਸਾਰਾ ਡਿਟੇਲ ਦੇ ਵਿੱਚ, ਕੋਈ ਗੱਲ ਨਹੀਂ।
ਹਾਂ ਸਹੀ, ਠੀਕ ਆ, ਫੁੱਲ ਕਰ ਲਾ ਤਿਆਰੀ, ਫਿਰ ਬਣਾਵਾਂਗੇ।
ਹਾਂ ਹਾਂ ਵੀਰੇ, ਹਾਂ।
ਠੀਕ ਆ। ਅੱਛਾ ਵੀਰੇ, ਨੰਬਰ ਦਈ ਕਰਾਂ ਦੀ ਜੀ।
ਇਕਾਨਵੇਂ ਇੱਕ ਉਨਾਹਠ ਬਾਰਾਂ ਨੌ ਸੱਤਰ ਵੀਰੇ।
ਠੀਕ ਆ ਬਾਈ ਜੀ, ਗੱਲਬਾਤ ਲਈ ਨੰਬਰ ਸਕਰੀਨ ਤੇ, ਪਿੰਡ ਗਿੱਲ ਤੇ ਜ਼ਿਲ੍ਹਾ ਮੋਗਾ।